ਵਾਕ ਵਾਕ ਮਾਮਲਿਆਂ ਵਿੱਚ ਕਰੀਬਨ 4 ਕਿਲੋ ਹੈਰੋਇਨ 1099mm ਗਲੌਕ ਪਿਸਟਲ ਇੱਕ 32 ਬੋਰ ਪਿਸਟਲ ਅਤੇ 8 ਜਿਹੜੇ ਦੋਸ਼ੀ ਕਾਬੂ ਕੀਤੇ ਗਏ ਨੇ ਇਹਨਾਂ ਦੇ ਰਿਗਾਰਡਿੰਗ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਸਭ ਤੋਂ ਪਹਿਲੇ ਕੇਸ ਦੇ ਵਿੱਚ ਰਸ਼ਪਾਲ ਸਿੰਘ ਪੁੱਤਰ ਤਲੋਕ ਸਿੰਘ ਜੋ ਕਿ ਕੋਟ ਖਾਲਸੀ ਦਾ ਵਸਨੀਕ ਹੈ ਇਸ ਦੇ ਨਾਲ ਇਸ ਦਾ ਸਾਥੀ ਰਾਜਵਿੰਦਰ ਸਿੰਘ ਪੁੱਤਰ ਸੁਖਵਿੰਦਰ ਸਿੰਘ ਇਹ ਵੀ ਕੋਟ ਖਾਲਸੇ ਦਾ ਰਹਾਸ਼ੀ ਹੈ ਇਹਨਾਂ ਨੂੰ 470 ਗ੍ਰਾਮ ਜੜੀ ਹੈਗੀ ਹੈ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ ਇਸ ਸਬੰਧੀ ਜਿਹੜਾ ਮੁਕਦਮਾ ਹੈ ਉਹ ڪرਿੰਡਾ ਥਾਣੇ ਦਰਜ ਕੀਤਾ ਗਿਆ ਹੈ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਆ ਉਹ ਖੰਗਾਲੇ ਜਾ ਰਹੇ ਨੇ ਤੇ ਜਲਦੀ ਜਿਹੜੀ ਹੈ ਹੋਰ ਇਹਨਾਂ ਤੋਂ ਨਵੇਂ ਖੁਲਾਸੇ ਹੋਣ ਦੀ ਵੀ ਉਮੀਦ ਹੈ ਇਸ ਤੋਂ ਇਲਾਵਾ ਜਿਹੜਾ ਦੂਜਾ ਇੱਕ ਮੁਕਦਮਾ ਹੈ ਉਹ ਦਰਜ ਕੀਤਾ ਗਿਆ ਹੈ ਸ਼ਗਨਪ੍ਰੀਤ ਸਿੰਘ ਪੁੱਤਰ ਬਿਹੰਤ ਸਿੰਘ ਜੋ ਕਿ ਹਰਦੋ ਰਤਨ ਦਾ ਰਹਿਣ ਵਾਲਾ ਹੈ ਇਸ ਦੇ ਕੋਲੋਂ 2 9 ਐਮ ਐਮ ਦੇ ਗਲੌਕ ਪਿਸਟਲ ਬਰਾਮਦ ਹੋਏ ਨੇ ਤੇ ਇੱਕ ਮੋਟਰਸਾਈਕਲ ਜਿਹੜਾ ਹੈ ਇਸ ਤੋਂ ਰਿਕਵਰ ਹੋਇਆ ਹੈ ਇਸ ਤੋਂ ਵੀ ਜਿਹੜੀ ਪੁੱਛਗਿੱਛ ਹੈ ਉਹ ਜਾਰੀ ਹੈ ਕਿਉਂਕਿ ਇਹ ਜਿਹੜੇ ਗਲੌਕ ਪਿਸਟਲ ਨੇ ਇਹ ਧਾਰੋ ਪਰ ਸਰਹਦੋਂ ਪਰ ਜਿਹੜੀ ਹੈ ਸਮਗਲਿੰਗ ਹੈ ਉਸ ਦੇ through ਇਹਨੇ ਜਿਹੜੇ ਹੈ ਇਹ ਰਿਕਵਰ ਕੀਤੇ ਹੈ ਰੀਟਰੀਵ ਕੀਤੇ ਹੈ ਜਾਂ ਜਾਂ ਇਹ ਦੇਸੀ ਕਿਸੇ ਹੋਰ ਮੇਕ ਨੇ ਉਹ ਇਹ ਸਾਰੀ ਜਿਹੜੀ ਚੀਜ਼ਾਂ ਹੈ ਕੁਐਸਚਨਸ ਜਿਹੜੇ ਹੈ ਉਹ ਜਿਹੜੇ ਇਹ ਸਾਰੇ ਕਲੀਅਰ ਕੀਤੇ ਜਾ ਰਹੇ ਨੇ ਇਸ ਤੋਂ ਇਲਾਵਾ ਜਿਹੜਾ ਇੱਕ ਤੀਜਾ ਕੇਸ ਹੈਗਾ ਜਿਹਦੇ ਵਿੱਚ ਜਸਵਿੰਦਰ ਸਿੰਘ ਉਰਫ ਬੱਗਾ ਪਵਨਪਾਲ ਹਰ ਸੁਖਮਨਪ੍ਰੀਤ ਆਕਾਸ਼ ਮੁਸੀ ਤੇ ਬਿਆੰਤ ਉਰਫ ਬਿਹੰਤ ਇਹਨਾਂ ਕੋਲੋਂ 3 ਗਲੌਕ ਪਿਸਟਲ 1 ਗਲੌਕ ਪਿਸਟਲ ਤੇ 3 ਕਿਲੋ 500 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ 1 32 ਬੋਰ ਪਿਸਟਲ ਵੀ ਇਹਨਾਂ ਕੋਲੋਂ ਰਿਕਵਰ ਹੋਇਆ ਹੈ ਇਸ ਤਰੀਕੇ ਨਾਲ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਇਹਨਾਂ ਵੱਖ-ਵੱਖ ਮਾਮਲਿਆਂ ਦੇ ਵਿੱਚ 4 ਕਿਲੋ ਦੇ ਕਰੀਬਨ ਹੈਰੋਇਨ ਦੀ ਰਿਕਵਰੀ 1 ਡਿਲਕਸ ਮੋਟਰਸਾਈਕਲ ਤਿੰਨ 9mm ਗਲੌਕ ਪਿਸਟਲ ਇੱਕ ਬੱਤੀਪੁਰ ਦਾ ਪਿਸਟਲ ਅਤੇ ਇੱਕ ਮੋਟਰਸਾਈਕਲ ਜਿਹੜੀ ਹੈ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ ਦੋ ਦਿਨ ਪਹਿਲਾਂ ਹੀ ਜਿਹੜਾ ਸਾਡਾ ਇੱਕ ਆਪਰੇਸ਼ਨ ਚੱਲ ਰਿਹਾ ਸੀ ਜਿਹਦੇ ਵਿੱਚ ਤਿੰਨ ਮੁਲਜ਼ਮ ਜਿਹੜੇ ਗ੍ਰਿਫਤਾਰ ਹੋਏ ਸਨ ਜਿਨ੍ਹਾਂ ਵਿੱਚੋਂ ਆਕਾਸ਼ਪ੍ਰੀਤ ਉਰਫ ਆਕਾਸ਼ ਜਿਹੜਾ ਹੈ ਮਸਤਗੜ ਥਾਣਾ ਖੇਮ ਕਰਨ ਦਾ ਇਸ ਦੇ ਨਾਲ ਇਸ ਦਾ ਸਾਥੀ ਗੁਰਬਖਸ਼ ਸਿੰਘ ਉਰਫ ਬੱਬਲ ਇਹ ਵੀ ਜਿਹੜਾ ਹੈ ਡੇਰਾ ਪੱਟੀ ਦਾ ਰਹਿਣ ਵਾਲਾ ਤਰਨਤਾਰਨ ਡਿਸਟ੍ਰਿਕਟ ਦਾ ਰਹਿਣ ਵਾਲਾ ਸੀ ਸਿਮਰਨਪ੍ਰੀਤ ਜਿਹੜਾ ਹੈ ਉਰਫ ਸਿੰਮੂ ਜਿਹੜਾ ਮੁਗਲ ਚੱਕ ਪੰਨੂਆ ਥਾਣਾ ਸਦਰ ਜਿਹੜਾ ਤਰਨਤਾਰਨ ਦਾ ਰਹਿੈਸ਼ੀ ਸੀ ਇਹਨਾਂ ਦੀ ਗ੍ਰਿਫਤਾਰੀ ਹੋਈ ਸੀ ਇਹਨਾਂ ਕੋਲੋਂ 450 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੇਰੋਇਨ ਰਿਕਵਰ ਹੋਈ ਸੀ ਇੱਕ ਸਕੋਡਾ ਗੱਡੀ ਮਿਲੀ ਸੀ ਤੇ ਇਸ ਤੋਂ ਇਲਾਵਾ ਜਿਹੜੀ ਇੱਕ ਰਿਵਾਲਵਰ ਜਿਹੜੀ ਹੈ ਉਹ ਵੀ ਇਹਨਾਂ ਕੋਲੋਂ ਰਿਕਵਰ ਹੋਈ ਸੀ ਇਸੇ ਕੇਸ ਦੇ ਵਿੱਚ ਪੁੱਛਗਿੱਛ ਅੱਗੇ ਇਹ ਸਾਹਮਣੇ ਆਇਆ ਹੈ ਕਿ ਇੱਕ ਪੰਜਾਬ ਪੁਲਿਸ ਦਾ ਹੀ ਜਿਹੜਾ ਹੈਗਾ ਜਿਹੜਾ ਮੁਲਾਜ਼ਮ ਹੈ ਉਹ ਉਹ ਇਹਨਾਂ ਦਾ ਕਿੰਗਪਿੰਨ ਸੀ ਨਾ ਅਜੇ ਕਿਸੇ ਕਾਰਨ ਕਰਕੇ ਅਸੀਂ ਰਿਵੀਲ ਨਹੀਂ ਕਰ ਪਾ ਰਹੇ ਕਿਉਂਕਿ ਸਾਡਾ ਆਪਰੇਸ਼ਨ ਚੱਲ ਰਿਹਾ ਤੇ ਜਲਦੀ ਉਹਦੀ ਜਿਹੜੀ ਗ੍ਰਿਫਤਾਰੀ ਹੋ ਜਾਏਗੀ ਤੇ ਉਹਦੀ ਇਹ ਜਿਹੜੀ ਇਨਵੋਲਵਮੈਂਟ ਹੈਗੀ ਹੈ ਕਾਫੀ ਸੈਂਸੇਸ਼ਨਲ ਹੈ ਕਿ ਕਾਫੀ ਸਮੇਂ ਤੋਂ ਉਹ ਇਸ ਕੰਮ 'ਚ ਲੱਗਿਆ ਹੋਇਆ ਸੀ ਕਿਉਂਕਿ ਇਹ ਸਾਡੇ ਆਪਰੇਸ਼ਨ 'ਚ ਸਾਰਾ ਦਾ ਸਾਰਾ ਜਿਹੜਾ ਨੈਟਵਰਕ ਹੈ ਇਹ ਪੱਦਾ ਫਾਸ਼ ਕੀਤਾ ਗਿਆ ਇਸ ਦਾ ਤੇ ਇਹ ਜਿਹੜਾ ਹੈਗਾ ਮੁੱਖ ਦੋਸ਼ੀ ਜਿਹੜਾ ਹੈ ਇਹਦੀ ਗ੍ਰਿਫਤਾਰੀ ਜਲਦ ਕੀਤੀ ਜਾਏਗੀ ਇਸ ਪੂਰੇ ਦੇ ਪੂਰੇ ਆਪਰੇਸ਼ਨ ਦੇ ਵਿੱਚ ਹੁਣ ਤੱਕ 450 ਗ੍ਰਾਮ ਦੇ ਕਰੀਬ ਜਿਹੜੀ ਹੈ ਰੈਨ ਇੱਕ ਰਿਵਾਲਵਲ ਬੱਤੀ ਬੂਰ ਦਾ ਚਾਰ ਜ਼ਿੰਦਾ ਰੋਮ ਤੇ ਨਾਲ ਹੀ ਜਿਹੜੀ ਹੈ ਇੱਕ ਸਕੋਡਾ ਗੱਡੀ ਹੈ ਉਹਦੀ ਜਿਹੜੀ ਹੈ ਬਰਾਮਦਗੀ ਹੋਈ ਹੈ ਕਿਉਂਕਿ ਉਹਦੇ ਤੇ ਜੀ ਕੇ ਜਿਹੜੇ ਨਾਮ ਨਹੀਂ ਦੱਸ ਸਕਦੇ ਵੈਸੇ ਕਾਂਸਟੇਬਲ ਸੀ ਜਾਂ ਜੀ ਜੇ ਕਾਂਸਟੇਬਲ ਰੈਂਕ ਦਾ ਹੈਗਾ ਮੁਲਾਜ਼ਮ ਹੈਗਾ ਜਲਦੀ ਇਸ ਦਾ ਜਿਹੜਾ ਹੈਗਾ ਹੋਰ ਵੀ ਖੁਲਾਸੀ ਜਿਹੜੇ ਹੈ ਆਪਰੇਸ਼ਨ 'ਚ ਹੋਣਗੇ ਜੀ ਤੇ ਇਸ ਦੇ ਨਾਲ ਜਿਹੜੀ ਆ ਅਸੀਂ ਗੱਲ ਕਰਦੇ ਆ ਕੀ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਅਸੀਂ ਆਈਡੈਂਟੀਫਾਈ ਕਰ ਰਹੇ ਹਾਂ ਤੇ ਜਿਹੜੇ ਜਿਹੜੇ ਵੀ ਇਸ ਤਰੀਕੇ ਦੇ ਜਿਹੜੇ ਮੁਲਾਜ਼ਮ ਜਿਹੜੇ ਹੈ ਇਲੀਗਲ ਐਕਟੀਵਿਟੀਆਂ ਐਂਡ ਅਸੋਸ਼ੀਅਲ ਐਕਟੀਵਿਟੀਆਂ ਐਂਡ ਇੰਟਰਨੈਸ਼ਨਲ ਐਕਟੀਵਿਟੀਆਂ ਇਹਨਾਂ ਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਦੇ ਖਿਲਾਫ ਜਿਹੜਾ ਹੈ ਸਖਤ ਤੋਂ ਸਖਤ ਜਿਹੜਾ ਐਕਸ਼ਨ ਲਿਆ ਜਾਏਗਾ ਤੇ ਤੇ ਇਸ ਪੂਰੇ ਦੇ ਪੂਰੇ ਜਿਹੜੇ ਇਹਦੇ ਵਿੱਚ ਵੀ ਅਸੀਂ ਜਿਹੜਾ ਹੈ ਇਹ ਐਕਸ਼ਨ ਲੈਣ ਜਾ ਰਹੇ ਹਾਂ ਇਸ ਤੋਂ ਪਾਕਿਸਤਾਨ ਨਾਲ ਕੋ ਲਿੰਕ ਕੀਤਾ ਹੋ ਤੋ ਜੀ ਬਿਲਕੁਲ ਜੀ ਕਰਾਸ ਬਾਰਡਰ ਇਹਨਾਂ ਦੇ ਲਿੰਕੇਜ ਜਿਹੜੇ ਆ ਉਹ ਕਾਫੀ ਸਾਹਮਣੇ ਆਏ ਨੇ ਇਹਨਾਂ ਦੇ ਜੋ ਵੀ ਅਸੀਂ ਇਹਨਾਂ ਦੇ ਫੋਨਸ ਵਗੈਰਾ ਦੇ ਜੋ ਹੋਰ ਡਿਟੇਲਸ ਹੈ ਜਾਂ ਹੋਰ ਇਹਨਾਂ ਦੀ ਜਿਹੜੀ ਪਿਛੋਕੜ ਹੈਗੀ ਆ ਉਹਨਾਂ ਦੇ ਵਿੱਚ ਜਦੋਂ ਕਰਾਸ ਐਗਜ਼ਾਮੀਨੇਸ਼ਨ ਹੋਈ ਹੈ ਜੋ ਇਹਨਾਂ ਨੇ ਦੱਸਿਆ ਉਸ ਤੋਂ ਬਾਅਦ ਤਾਂ ਉਹ ਸਾਰੀ ਦੀ ਸਾਰੀ ਰਿਵੀਲ ਕਰਦੀ ਹੈ ਕਿ ਕਿਤਨਾ ਕਿਤੇ ਇਹਨਾਂ ਦੇ ਜਿਹੜੇ ਹੈ ਥਰੂ ਅ ਇੰਟਰਨੈਟ ਜਿਹੜੇ ਹੈ ਇਹਨਾਂ ਦੇ ਉੱਧਰ ਲਿੰਕੇਜਸ ਰਹੇ ਨੇ ਸਰ ਇਹਦੇ ਨਜ਼ਰ ਆ ਕੀ ਜਾਂ ਇਹਦਾ ਜਾਂਚ ਦੇ ਵਿੱਚ ਪੁਸ਼ਕੀਸ਼ ਦੇ ਵਿੱਚ ਆ ਗਿਆ ਜਿਹੜਾ ਨਾਮ ਇਹ ਸਾਡੀ ਸੋਰਸ ਇਨਫੋਰਮੇਸ਼ਨ ਦੇ ਰਾਹੀਂ ਵੀ ਤੇ ਕੁਝ ਸਰਵੇਲੈਂਸ ਦੇ ਦੌਰਾਨ ਜਿਹੜਾ ਹੈ ਇਹ ਚੀਜ਼ਾਂ ਸਾਹਮਣੇ ਆਈਆਂ ਨੇ ਤੇ ਇਹ ਸਾਰਾ ਦਾ ਸਾਰਾ ਜਿਹੜਾ ਹੁਣ ਅੱਗੇ ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ ਇੱਕ ਲਵਪ੍ਰੀਤ ਸਿੰਘ ਲਵ ਜਿਹੜਾ ਪੜਿਆ ਸੀ ਇਹ ਉਹ ਹੀ ਬੰਦਾ ਹੈ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਨਹੀਂ ਨਹੀਂ ਉਹ ਲਵਪ੍ਰੀਤ ਸਿੰਘ ਲਵ ਜਿਹੜਾ ਮੁਹਾਲੀ ਦਾ ਰਹਿਣ ਵਾਲਾ ਸੀ ਅੰਮ੍ਰਿਤਸਰ ਲੋਪੋਕੇ ਥਾਣੇ 'ਚ ਜੌਬ ਕਰਦਾ ਸੀ ਨਹੀਂ ਨਹੀਂ ਉਹ ਨਹੀਂ ਜੀ ਨਹੀਂ ਉਹ ਨਹੀਂ ਉਹ ਦੱਸਾਂਗੇ ਤੁਹਾਨੂੰ ਜਲਦੀ ਦੱਸ ਦਾਂਗੇ ਸਾਨੂੰ ਇਹ ਹੈ ਕਿ ਇੱਕ ਵਾਰੀ ਆਪਰੇਸ਼ਨ ਜਿਹੜਾ ਕੰਪਲੀਟ ਹੋ ਜੇ ਇਸ ਦੀ ਗ੍ਰਿਫਤਾਰੀ ਹੋ ਜਾਏ ਫਿਰ ਅਸੀਂ ਉਹ ਵੀ ਕਰਾਂਗੇ ਸਰ ਇਹ ਕਿੰਨਾ ਕਿ ਡਿਫਿਕਲਟ ਹੋ ਗਿਆ ਕਿ ਜਦੋਂ ਪੁਲਿਸ ਮੁਲਾਜ਼ਮ ਹੀ ਇਸ ਗੋਰਖਾ ਧੰਦੇ ਜੇ ਇਨਵੋਲ ਹੋ ਗਿਆ ਔਰ ਰੀਜ਼ਨ ਕੀ ਹੈ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਇਹ ਕਿਸੇ ਆਈਆਰਬੀ ਦੇ ਨਾਲ ਅਟੈਚ ਹੈ ਇਹ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਤਨਾਤ ਨਹੀਂ ਹੈ ਪਰ ਜਿਵੇਂ ਵੀ ਇਹ ਰੈਵੋਲੂਸ਼ਨ ਹੋਈ ਹੈ ਕਿ ਇਹ ਮਲਾਜ਼ਮ ਜਿਹੜਾ ਹੈ ਇਸ ਤਰ੍ਹਾਂ ਦੀ ਗਤੀਵਿਧੀਆਂ ਦੇ ਵਿੱਚ ਇਨਵੋਲ ਹੈ ਇਹ ਜਿਹੜਾ ਸਾਡੇ ਵਾਸਤੇ ਵੀ ਵੱਡਾ ਚੈਲੰਜ ਹੈ ਇਸ ਤਰ੍ਹਾਂ ਦੇ ਬੰਦਿਆਂ ਨੂੰ ਜਿਹੜਾ ਹੈ ਆਈਡੈਂਟੀਫਾਈ ਕਰਨਾ ਕਿਉਂਕਿ ਮਲਾਜ਼ਮ ਪੁਲਿਸ ਦੇ ਵਿਚਕਾਰ ਰਹਿ ਕੇ ਇਦਾਂ ਦੇ ਕੰਮ ਕਰ ਰਹੇ ਨੇ ਤੇ ਉਹ ਸਾਡੇ ਲਈ ਵਾਕਈ ਬੜਾ ਚੈਲੰਜ ਰਹਿੰਦਾ ਸਰ ਬ੍ਰਾਮ ਦੇ ਨੱਕ ਡਰੋਨ ਵਧਿਆ ਕਿਉਂਕਿ ਅਗਰ ਪਿਛੇ ਕੁ ਸਮੇਂ ਦੀ ਰਿਕਵਰੀ ਦੀ ਗੱਲ ਕਰੀ ਤਾਂ ਸਾਜ਼ ਕਵਰੀ ਬਹੁਤ ਜ਼ਿਆਦਾ ਉਹ ਸਦੇ ਕੋਈ ਮਿਸਿੰਗ ਵੀ ਹੋਈ ਹੋਏਗੀ ਕਿ ਕਿੰਨਾ ਕੁ ਉਧਰੋਂ ਇਸ ਲਈ ਦੇਖੋ ਜੀ ਜਿਵੇਂ ਬੀਐਸਐਫ ਫਰਸਟ ਲਾਈਨ ਆਫ ਡਿਫੈਂਸ ਤੇ ਪੰਜਾਬ ਪੁਲਿਸ ਸੈਕੰਡ ਲਾਈਨ ਆਫ ਡਿਫੈਂਸ ਨੂੰ ਮੈਨ ਕਰ ਰਹੇ ਨੇ ਸਾਡੀ ਬੜੀ ਵਧੀਆ ਕੋਆਰਡੀਨੇਸ਼ਨ ਚੱਲ ਰਹੀ ਹੈ ਤੇ ਜਿਵੇਂ ਤੁਸੀਂ ਕਿਹਾ ਕਿ ਇਹ ਡਰੋਨਸ ਦੀ ਜਿਹੜੀ ਰਿਕਵਰੀ ਬਹੁਤ ਹੋਈ ਹੈ ਇਸੇ ਕੋਆਰਡੀਨੇਸ਼ਨ ਦਾ ਇਸੇ ਅਲਰਟਨੈਸ ਦਾ ਤੇ ਇਸੇ ਐਕਟਿਵਲੀ ਡਿਊਟੀ ਕਰਨ ਦਾ ਨਤੀਜਾ ਹੈ ਕਿ ਅੱਜ ਜਿਹੜੇ ਐਨੇ ਡਰੋਨ ਵਗੈਰਾ ਜਿਹੜੇ ਹੈ ਉਹ ਰਿਕਵਰ ਹੋ ਰਹੇ ਨੇ ਤੇ ਇਹ ਸਾਰੀ ਦੀ ਸਾਰੀ ਜਿਹੜੀ ਕਾਉਂਟਰਬੈਂਡਸ ਦੀ ਰਿਕਵਰੀ ਹੈ ਇਹ ਇਸੇ ਪਾਸੇ ਵੱਲ ਇਸ਼ਾਰਾ ਵੀ ਕਰਦਾ ਹੈ ਕਾਉਂਟਰਬੈਂਡ ਬੰਦੀ ਦੀ ਸ਼ੁਰੂਆਤ ਹੋਈ ਹੈ ਤੁੰਦ ਸ਼ੁਰੂ ਹੋਣ ਦੇ ਨਾਲ ਕਿੰਨਾ ਕੁ ਐਫਰਟਸ ਵਧੇ ਉਹ ਤੋਂ ਜਿਹੜੀ ਸਮਗਲਿੰਗ ਸਾਡੀਆਂ ਮੀਟਿੰਗਸ ਹੋਈਆਂ ਨੇ ਜੀ ਬੀਐਸਐਫ ਦੇ ਨਾਲ ਕਿਉਂਕਿ ਤੁੰਦ ਦੇ ਨਾਲ ਜਿਹੜੀ ਹੈ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ ਉਹਨਾਂ ਨੂੰ ਵੀ ਕਾਫੀ ਡਿਫਿਕਲਟੀ ਹੁੰਦੀ ਹੈ ਅਸੀਂ ਜਿਹੜੀ ਇਹ ਪੈਟਰੋਲਿੰਗ ਪਾਰਟੀਆਂ ਦਾ ਨੰਬਰ ਹੈ ਉਹ ਵਧਾਇਆ ਹੈ ਤੇ ਅਸੀਂ ਹੋਰ ਜਿਹੜੀ ਫੋਰਸ ਹੈ ਅਸੀਂ ਉਹ ਵੀ ਮੰਗ ਕੀਤੀ ਹੈ ਤੇ ਜਲਦੀ ਸਾਨੂੰ ਉਹ ਵੀ ਮਿਲ ਜਾਏਗੀ ਅਸੀਂ ਉਹਨਾਂ ਨੂੰ ਵੀ ਸੈਕੰਡ ਲਾਈਨ ਆਫ ਡਿਫੈਂਸ ਦੇ ਵਿੱਚ ਅਸੀਂ ਮੈਨ ਕਰਨ ਜਾ ਰਹੇ ਹਾਂ ਸੋ ਥੈਟ ਕਿ ਸਾਡੀ ਇਹ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਨੇ ਉਹ ਇਫੈਕਟਿਵਲੀ ਤੇ ਅਰਾਊਂਡ ਦਾ ਕਲੌਕ ਜਿਹੜੀਆਂ ਉਹ ਕੰਮ ਕਰ ਸਕਣ ਕੀ ਵੱਡੇ ਡਰੋਨ ਦੇ ਸਾਥ ਹੁਣ ਛੋਟੇ ਡਰੋਨ ਤੇ ਵੀ ਸਵਗਿੰਗ ਕੀਤੀ ਜਾ ਰਹੀ ਜਿੰਨਾ ਵੀ ਜਿਹੜੀ ਹੈ ਪਤਾ ਲੱਗਣਾ ਵੀ ਮੁਸ਼ਕਿਲ ਹੋ ਜਾਂਦਾ ਨਹੀਂ ਬਿਲਕੁਲ ਜੀ ਇਹ ਜਿਹੜੇ ਛੋਟੇ ਡਰੋਨ ਨੇ ਇੱਕ ਤਾਂ ਇਹਨਾਂ ਦੀ ਜਿਹੜੀ ਡਿਟੈਕਸ਼ਨ ਹੈਗੀ ਹੈ ਕਿਉਂਕਿ ਇਹ ਕਾਫੀ ਲੋ ਲੈਵਲ ਤੇ ਜਿਹੜੇ ਫਲਾਈ ਕਰ ਸਕਦੇ ਨੇ ਦੂਸਰਾ ਇਹਨਾਂ ਦੀ ਜਿਹੜੀ ਪੇ ਲੋਡ ਹੈ ਉਹ ਬੜਾ ਘੱਟ ਹੈ 500 ਗ੍ਰਾਮ ਦੇ ਕਰੀਬਨ ਜਿਹੜਾ ਇਹਨਾਂ ਦਾ ਪੇ ਲੋਡ ਹੈ ਤੇ ਇਸ ਦੇ ਨਾਲ ਹੀ ਜਿਹੜਾ ਹੈ ਜਿੱਥੇ ਵੀ ਪੇ ਲੋਡ ਘਟਿਆ ਹੈ ਉੱਥੇ ਵੈਪਨ ਦੇ ਜਿਹੜੀ ਹੈਗੀ ਹੈ ਉਹਦੀ ਵੀ ਸਮਗਲਿੰਗ ਨਾਲ ਨਾਲ ਹੋ ਰਹੀ ਹੈ ਪਰ ਜਿਵੇਂ ਜਿਵੇਂ ਸਾਡੀ ਜਿਹੜੀ ਹੈ ਅਲਰਟਨੈਸ ਤੇ ਡਿਊਟੀ ਜਿਹੜੀ ਹੈ ਮੁਸਤੈਦੀ ਨਾਲ ਕੀਤੀ ਜਾ ਰਹੀ ਹੈ ਤੁਸੀਂ ਦੇਖੋਗੇ ਕਾਫੀ ਵੈਪਨਸ ਜਿਹੜੇ ਨੇ ਛੋਟੇ ਗਲੌਕ 26 ਹੋ ਗਏ ਤੇ ਕਾਉਂਟਰਬੈਂਡਸ ਜਿਹੜੇ ਹੈ 500 ਗ੍ਰਾਮ ਦੇ ਕਰੀਬਨ ਜਿਹੜਾ ਪੈਕੇਟ ਆ ਰਿਹਾ ਹੁਣ ਉਹਦੀ ਕਾਫੀ ਨੰਬਰ ਆਫ ਇਨਸੀਡੈਂਟਸ ਦੇ ਵਿੱਚ ਰਿਕਵਰੀ ਹੋਈ ਹੈ ਸੋ ਅਸੀਂ ਜਿਹੜਾ ਹੈ ਇਹ ਸਾਰੇ ਦੀ ਜਿਹੜੀ ਹੈ ਹੋਰ ਵੱਧ ਤੋਂ ਵੱਧ ਜਿਹੜੀ ਹੈ ਇਸ ਚੀਜ਼ ਨੂੰ ਡੈਟਰੈਂਸ ਵਾਸਤੇ ਵੀ ਤੇ ਇਸ ਦੀ ਰਿਕਵਰੀ ਵਾਸਤੇ ਵੀ ਇਸ ਜਿਹੜਾ ਸੈਕੰਡ ਲਾਈਨ ਆਫ ਡਿਫੈਂਸ ਹੈ ਪੰਜਾਬ ਪੁਲਿਸ ਦਾ ਇਹਨੂੰ ਅਸੀਂ ਮਜ਼ਬੂਤ ਕਰਨ ਜਾ ਰਹੇ ਹਾਂ ਇਸ ਦੇ ਨਾਲ ਹੀ ਬੀਐਸਐਫ ਦੇ ਨਾਲ ਜਿਹੜਾ ਹੈ ਸਾਡੇ ਜੁਆਇੰਟ ਪੈਟ੍ਰੋਲਿੰਗ ਜਿਹੜੀਆਂ ਹੈ ਉਹਨਾਂ ਨੂੰ ਸਟਾਰਟ ਕਰ ਰਹੇ ਹਾਂ ਇਸ ਤੋਂ ਇਲਾਵਾ ਜਿਹੜੀ ਬੀਐਸਐਫ ਤੇ ਸਾਡੀ ਕੋਆਰਡੀਨੇਸ਼ਨ ਹੈਗੀ ਹੈ ਅਸੀਂ ਉਹਨੂੰ ਹੋਰ ਕਿਵੇਂ ਅਸੀਂ ਵਧੀਆ ਕਰ ਸਕਦੇ ਆ ਇਸ ਦੇ ਲਈ ਅਸੀਂ ਮੀਟਿੰਗਸ ਵੀ ਕੀਤੀਆਂ ਨੇ ਤੇ ਹੁਣ ਦੋ ਤਿੰਨ ਦਿਨ ਦੇ ਵਿੱਚ ਅਸੀਂ ਹੋਰ ਵੀ ਮੀਟਿੰਗਸ ਇਹਨਾਂ ਦੀ ਕਰਨ ਜਾ ਰਹੇ ਹਾਂ ਕਿਉਂਕਿ ਅੱਗੇ ਜਿਹੜਾ ਹੈ ਜਿਵੇਂ ਤੁਸੀਂ ਕਿਹਾ ਸਰਦੀ ਦਾ ਮੌਸਮ ਹੈ ਧੁੰਦ ਬਹੁਤ ਪਏਗੀ ਤੇ ਜਿਹੜਾ ਹੈ ਲਾ ਇਨਫੋਰਸਮੈਂਟ ਇਸ ਵਾਸਤੇ ਬੜਾ ਚੈਲੈਂਜਿੰਗ ਹੋ ਜਾਂਦਾ ਹੈ ਕਿਉਂਕਿ ਜਿਹੜਾ ਡਰੋਨ ਹੈ ਕਿਉਂਕਿ ਉਹ ਛੋਟਾ ਡਰੋਨ ਹੈ ਲੋ ਜਿਹੜਾ ਹਾਈਟ ਤੇ ਉਹ ਫਲਾਈ ਕਰਦਾ ਹੈ ਇਹ ਵੀ ਇੱਕ ਵੱਡਾ ਚੈਲੈਂਜ ਹੈ ਤੇ ਨੰਬਰ ਆਫ ਡਰੋਨਸ ਇਸ ਤਰੀਕੇ ਨਾਲ ਕਾਫੀ ਵੱਧ ਵੀ ਰਹੇ ਨੇ ਪਰ ਉਸੇ ਜਿਵੇਂ ਜਿਵੇਂ ਵੱਧ ਰਹੇ ਨੇ ਉਸ ਉਹਨਾਂ ਦੀ ਰਿਕਵਰੀ ਤੇ ਇਹਨਾਂ ਨੂੰ ਜਿਹੜਾ ਹੈ ਇਹਨਾਂ ਦੀ ਇੰਟਰਵੈਂਸ਼ਨ ਤੇ ਇਹਨਾਂ ਨੂੰ ਇੰਟਰਸੈਪਸ਼ਨ ਜਿਹੜੀ ਹੋ ਰਹੀ ਹੈ ਉਹ ਵੀ ਨੰਬਰ ਵਧਿਆ ਹੈ ਸਰ ਜਿਹੜੀ ਕ੍ਰਾਸ ਬਾਰਡਰ ਤੋਂ ਹੁੰਦੀ ਤੋਂ ਨਾ ਮੂਵਮੈਂਟ ਕਿਉਂਕਿ ਪਹਿਲਾਂ ਹੀ ਨੇ ਉਹ ਦਵੰਦ ਪੰਜਾਬ ਪੁਲਿਸ ਹੈ ਔਰ ਅਮਰਸਰ ਪੁਲਿਸ ਵੀ ਹੁੰਦੀ ਹੈ ਕਿੰਨਾ ਕਿ ਸਾਰੇ ਜਿਵੇਂ ਮੋਂਗੇ ਨੇ ਗੱਲ ਕੀਤੀ ਧੁੰਦ ਦਾ ਇਹ ਪਹਿਲਾਂ ਹੀ ਏਰੀਆ ਤੁਹਾਡੇ ਅੰਦਰ ਆਉਂਦਾ ਸ਼ਹਿਰ ਚ ਵੀ ਰਿਕਵਰੀ ਹੋ ਰਹੀ ਹੈ ਤੁਹਾਡੀ ਕਿ ਤੁਹਾਡੇ ਲਈ ਕਿੰਨਾ ਕਿ ਚੁਣੌਤੀ ਭਰਿਆ ਰਹਿੰਦਾ ਸਰ ਇਹ ਸਾਰਾ ਦੇਖੋ ਜੀ ਇਸ ਪਾਸੇ ਕਿਉਂਕਿ ਥਾਣੇ ਜੀ ਗਿੰਪੀ ਦੇ ਪੰਜੇ ਸਪਾਸੇ ਨੇ ਜੀ ਤਾਂ ਫੋਰਸ ਐਕਸਟਰਾ ਇਸ ਪਾਸੇ ਡਿਪਲੋਏ ਕੀਤੀ ਹੈ ਜੀ ਬਿਲਕੁਲ ਜੀ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਸੈਕੰਡ ਲਾਈਨ ਆਫ ਡਿਫੈਂਸ ਦੇ ਵਿੱਚ ਜਿਹੜੇ ਪੰਜਾਬ ਪੁਲਿਸ ਹੈਗੀ ਹੈ ਅਸੀਂ ਉਹਨੂੰ ਸਟਰੈਂਥਨ ਕਰਨ ਜਾ ਰਹੇ ਆ ਅਸੀਂ ਨੰਬਰ ਆਫ ਪੈਟਰੋਲਿੰਗ ਪਾਰਟੀਜ਼ ਨੰਬਰ ਆਫ ਸੈਕੰਡ ਲਾਈਨ ਆਫ ਡਿਫੈਂਸ ਨਾਕਾਸ ਇਹਨਾਂ ਨੂੰ ਵਧਾ ਰਿਹਾ ਇਹਨਾਂ ਨੂੰ ਸ਼ਿਫਟਿੰਗ ਵੀ ਕਰ ਰਿਹਾ ਤੇ ਸਾਡੀ ਜਿਹੜੀ ਸਟ੍ਰੈਟੇਜੀ ਹੈ ਅਕੋਰਡਿੰਗ ਟੂ ਦਾ ਸਿਚੁਏਸ਼ਨ ਉਹ ਚੇਂਜ ਵੀ ਹੋਏਗੀ ਬੀਐਸਐਫ ਦੇ ਨਾਲ ਅਸੀਂ ਮੀਟਿੰਗਸ ਕੀਤੀਆਂ ਨੇ ਅਸੀਂ ਉਹਨਾਂ ਦੇ ਨਾਲ ਪੂਰੇ ਕੋਆਰਡੀਨੇਸ਼ਨ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ ਤੇ ਜਿੱਥੋਂ ਤੱਕ ਮੌਸਮ ਦਾ ਧੁੰਦ ਦਾ ਸਵਾਲ ਹੈ ਹਰ ਇੱਕ ਸਾਲ ਸਾਡੇ ਕੋਲੇ ਚੈਲੰਜ ਹੁੰਦਾ ਅਸੀਂ ਇਸ ਵਾਰ ਵੀ ਇਸ ਚੈਲੰਜ ਨੂੰ ਜਿਹੜਾ ਹੈ ਬਖੂਬੀ ਜਿਹੜਾ ਹੈ ਫੇਸ ਕਰਾਂਗੇ ਤੇ ਇਹਨੂੰ ਓਵਰਕਮ ਕਰਕੇ ਜਿਹੜਾ ਸਾਡੀ ਪਾਰਟੀਜ਼ ਨੇ ਉਹ ਵੱਤ ਉਹ ਜਿਹੜਾ ਹੈ ਇਸ ਚੀਜ਼ ਨੂੰ ਡੈਕਟਰ ਕਰਨ ਲਈ ਇਸ ਨੂੰ ਰੋਕਣ ਲਈ ਜਿਹੜੇ ਹੈ ਉਹ ਵਚਨਬਾਦੀ ਸਰ ਇਹ ਛੋਟਾ ਜਿਹਾ ਕੁਐਸਚਨ ਹੈ ਕਰੋ ਕੋਈ ਸਰ ਇਹ ਛੋਟਾ ਜਿਹਾ ਕੁਐਸਚਨ ਹੈ ਦੇਖੋ ਜਿਵੇਂ ਤੁਸੀਂ ਵੀ ਕਿਹਾ ਕਿ ਹਰ ਸਾਲ ਇਹ ਧੁੰਦ ਕਾਰਨਾਂ 3 ਥੋੜੇ ਜਿਹਾ ਸਤਤ ਜ਼ਿਆਦਾ ਹੋ ਜਾਂਦੇ ਆ ਸਰ ਇਹ ਮੁੱਦਾ ਕੋਈ ਨਵਾਂ ਨਹੀਂ ਹੈਗਾ ਤੁਹਾਨੂੰ ਵੀ ਪਤਾ ਹੈ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਡਰੋਨ ਆ ਵੀ ਰਹੇ ਨੇ ਤੁਸੀਂ ਫੜ ਵੀ ਰਹੇ ਹੋ ਪਰ ਸਰ ਇਹ ਤੇ ਗੱਲ ਇਹ ਹੈ ਕਿ ਕੋਈ ਐਂਟੀ ਡਰੋਨ ਗੰਗਸ ਜਿਹੜੀਆਂ ਸੀਗੀਆਂ ਉਹਨਾਂ ਦਾ ਜ਼ਿਕਰ ਕੀਤਾ ਗਿਆ ਸੀਗਾ ਪੰਜਾਬ ਦੇ ਰਾਜਪਾਲ ਵੱਲੋਂ ਆਈਸੀ ਕੇ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲਾਇਆਇਆ ਜਾਣਗੇ। ਤੁਹਾਡੀ ਕੋਈ ਪੰਜਾਬ ਸਰਕਾਰ ਦੇ ਨਾਲ ਇਸ ਇਸ ਮੁੱਦੇ ਨੂੰ ਲੈ ਕੇ ਕੋਈ ਇੰਟਰੈਕਸ਼ਨ ਹੋਈ ਹੈ ਕਿ ਕਦੋਂ ਤੱਕ ਉਹ ਸਿਸਟਮ ਆਏਗਾ ਜਾਂ ਹਿੰਦੂ ਸਰਕਾਰ ਦੇ ਨਾਲ ਤੁਸੀਂ ਵੀ ਕੋਈ ਗੱਲ ਹੈ ਕਾਫੀ ਲੰਬੇ ਸਮੇਂ ਨੂੰ ਨਾ ਹੁੰਦੀ ਰਹਿਣੀ ਨੇ ਇਹ ਹਰਦੀ ਨਹੀਂ ਹੈ ਇਹਨਾਂ ਨੂੰ ਫੜੇ ਵੀ ਜਾਣੇ ਨੇ ਨਹੀਂ ਵੀ ਫੜੇ ਜਾਣੇ ਪਰ ਇਹਨਾਂ ਨੂੰ ਰੋਕਣ ਵਾਸਤੇ ਕੋਈ ਸਿਸਟਮ ਲਗਾਇਆ ਜਾ ਬਿਲਕੁਲ ਜੀ ਜਿਹੜਾ ਮਾਨਯੋਗ ਰਾਜਪਾਲ ਜੀ ਨੇ ਆਪਣੇ ਬਾਰਡਰ ਵਿਲੇजेस ਦੇ ਦੌਰੇ ਦੇ ਦੌਰਾਨ ਗੱਲ ਕਹੀ ਸੀ ਮੈਂ ਉਹਨੂੰ ਥੋੜਾ ਐਲੈਬ੍ਰੇਟ ਕਰ ਦਿੰਦਾ ਉਹਦੇ ਵਿੱਚ ਇਸ ਤਰੀਕੇ ਨਾਲ ਹੈ ਕਿ ਬੀਐਸਐਫ ਵੱਲੋਂ ਵੀ ਤੇ ਆਰਮੀ ਵੱਲੋਂ ਵੀ ਜਿਹੜੇ ਐਂਟੀ ਡਰੋਨ ਸਿਸਟਮਸ ਨੇ ਉਹ ਐਡਵਾਂਸ ਸਟੇਜ ਦੇ ਵਿੱਚ ਉਹਨਾਂ ਦੀ ਟੈਸਟਿੰਗ ਚੱਲ ਰਹੀ ਹੈ ਤੇ ਜਿਵੇਂ ਕਈ ਜਗ੍ਹਾ ਉਹ ਡਿਪਲੋਏ ਵੀ ਕੀਤੇ ਗਏ ਨੇ ਤੇ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈ ਉਹ ਅਸੈਸ ਹੋ ਰਹੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਕਿਉਂਕਿ ਜਿਵੇਂ ਅੰਮ੍ਰਿਤਸਰ ਰੂਰਲ ਦੇ ਵਿੱਚ ਹੀ ਕਰੀਬਨ 100 ਕਿਲੋਮੀਟਰ ਦੇ ਕਰੀਬਨ ਜਿਹੜਾ ਹੈ ਸਾਰਾ ਸਾਰਾ ਆਪਣੇ ਕੋਲ ਬਾਰਡਰ ਪੈਂਦਾ ਹੈ ਉਸ ਤੋਂ ਇਲਾਵਾ ਤਰਨਤਾਰਨ ਜਾਂ ਹੋਰ ਜਿਹੜੇ ਹੈ ਸਰਹੱਦੀ ਜ਼ਿਲ੍ਹੇ ਵੀ ਹਨ ਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਸਾਡੇ ਕੋਲ ਪੰਜ ਜਿਹੜੇ ਹੈ ਸਰਹੱਦੀ ਅੰਮ੍ਰਿਤਸਰ ਰੂਰਲ ਦੇ ਵਿੱਚ ਥਾਣੇ ਨੇ ਸੋ ਇਹ ਸਾਰੀ ਜਗ੍ਹਾ ਤੇ ਜਿਵੇਂ ਜਿੱਥੇ-ਜਿੱਥੇ ਇਹ ਸਿਸਟਮ ਲਗਾਇਆ ਜਾਣਾ ਹੈ ਟੈਸਟਿੰਗ ਚੱਲ ਰਹੀ ਹੈ ਤੇ ਜਲਦੀ ਜਿਹੜੀ ਹੈ ਬੀਐਸਐਫ ਵੱਲੋਂ ਤੇ ਆਰਮੀ ਵੱਲੋਂ ਇਹਨਾਂ ਦੀ ਜਿਹੜੀ ਹੈ ਡਿਪਲॉयਮੈਂਟ ਕੀਤੀ ਜਾਵੇਗੀ ਉਸ ਤੋਂ ਬਾਅਦ ਜਿੱਥੇ ਤੱਕ ਪੰਜਾਬ ਪੁਲਿਸ ਦਾ ਸਵਾਲ ਹੈ ਅਸੀਂ ਆਪਣੀ ਕਨਸਰਨਸ ਜਿਹੜੀਆਂ ਨੇ ਟਾਈਮ ਟੂ ਟਾਈਮ ਬੀਐਸਐਫ ਦੀ ਮੀਟਿੰਗਸ ਦੇ ਵਿੱਚ ਜਾ ਸਰਕਾਰ ਦੇ ਨਾਲ ਜਿੰਨੀਆਂ ਵੀ ਮੀਟਿੰਗਸ ਹੁੰਦੀਆਂ ਨੇ ਅਸੀਂ ਉਹਦੇ ਵਿੱਚ ਉਹ ਕਨਸਰਨ ਜਿਹੜੀ ਆ ਆਪਣੀਆਂ ਭੇਜਦੇ ਰਹਿੰਦੇ ਆ ਤੇ ਸਾਨੂੰ ਪ੍ਰੋਪਰਲੀ ਜਿਹੜਾ ਹੈ ਇਹ ਇਸ ਦਾ ਰਿਸਪੌਂਡ ਰਿਸਪੌਂਸ ਵੀ ਮਿਲਦਾ ਰਹਿੰਦਾ ਸਾਨੂੰ ਰਿਸੋਰਸਸ ਵਗੈਰਾ ਅਕੋਰਡਿੰਗਲੀ ਮਿਲਦੇ ਰਹਿੰਦੇ ਨੇ ਜਿੱਥੋਂ ਦਾ ਫਰਸਟ ਲਾਈਨ ਆਫ ਡਿਫੈਂਸ ਬੀਐਸਐਫ ਦਾ ਸਵਾਲ ਹੈ ਉਹਨਾਂ ਨੇ ਕੁਝ ਐਂਟੀ ਡਰੋਨ ਸਿਸਟਮ ਆਪਣਾ ਜਿਹੜਾ ਹੈ ਡਿਵੈਲਪ ਕਰਕੇ ਇਹਨੂੰ ਡਿਪਲੋਏ ਵੀ ਕੀਤਾ ਤੇ ਉਸ ਦੇ ਕਾਫੀ ਅਸਰ ਵੀ ਦੇਖਣ ਨੂੰ ਮਿਲਿਆ ਹੈ ਕਈ ਜਗ੍ਹਾ ਤੋਂ ਜਿੱਥੇ ਸਾਨੂੰ ਇਨਟੈਰੋਗੇਸ਼ਨਸ ਵੀ ਇਹ ਗੱਲਾਂ ਸਾਹਮਣੇ ਆਈਆਂ ਕਿ ਕਈ ਜਗ੍ਹਾ ਜਿਹੜਾ ਹੈ ਡਰੋਨ ਜਿਹੜਾ ਹੈ ਉਹ ਡਿੱਗਿਆ ਹੀ ਇਸੇ ਕਰਕੇ ਹੈ ਕਿਉਂਕਿ ਉਸ ਟਾਈਮ ਜਿਹੜਾ ਐਂਟੀ ਡਰੋਨ ਸਿਸਟਮ ਜਿਹੜਾ ਹੈ ਉਹ ਕੰਮ ਕਰ ਰਿਆ ਸੀ ਸੋ ਇਹ ਚੀਜ਼ਾਂ ਜਿਹੜੀਆਂ ਹੈ ਇਹ ਔਨ ਪ੍ਰੋਸੈਸ ਚੱਲ ਰਹੀਆਂ ਹਨ ਇਹਨਾਂ ਦੇ ਵਿੱਚ ਡਰੋਨ ਸਾਰੇ ਜਿਸ ਤਰ੍ਹਾਂ ਪਹਿਲਾਂ ਸੀ ਕਿ ਡਰੋਨ ਉਧਰੋਂ ਆਉਂਦੇ ਸੀ ਇੱਕ ਪਿੱਛੇ ਇਹ ਵੀ ਰਿਪੋਰਟ ਹੈ ਕਿ ਬਾਰਡਰ ਬੈਲਟ 'ਚ ਕੁਝ ਲੋਕ ਜਿਹੜੇ ਇਸ ਕੰਦੇ ਨਾਲ ਜੁੜੇ ਹੈ ਉਹਨਾਂ ਨੇ ਆਪਣੇ ਡਰੋਨ ਰੱਖੇ ਉਹ ਡਰੋਨ ਭੇਜਦੇ ਉਹ ਉਧਰੋਂ ਕਨਫਾਈਨਮੈਂਟ ਲੈ ਕੇ ਵਾਪਸ ਆਉਂਦੇ ਦੇਖੋ ਜੀ ਇਹਦੇ ਵਿੱਚ ਦੋਨੇ ਚੀਜ਼ਾਂ ਹੈਗੀਆਂ ਸੀ ਬੱਲਾ ਜਿਹੜਾ ਹੈ ਉਧਰੋਂ ਇਧਰ ਆਣ ਦਾ ਵੀ ਸਿਲਸਿਲਾ ਸੀ ਫਿਰ ਬਾਅਦ ਦੇ ਵਿੱਚ ਕਈ ਇੰਟਰੋਗੁਏਸ਼ਨਸ ਇਹ ਚੀਜ਼ ਵੀ ਸਾਹਮਣੇ ਆਈ ਸੀ ਤੇ ਹੁਣ ਇਹ ਚੀਜ਼ ਜਿਹੜੀ ਇਹ ਕਾਫੀ ਘਟ ਰਹੀ ਹੈ ਜੀ